ਸਤਿ ਸ਼੍ਰੀ ਅਕਾਲ ਜੀ, Punjabi cooking channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬੰਦ ਗੋਭੀ ਦੀ ਸਬਜ਼ੀ ਜਿਹੜੀ ਬਣਾਉਣ ਜਾ ਰਹੇ ਹਾਂਗੇ। ਹਾਂਜੀ, ਇਹਨਾਂ ਨੂੰ ਆਪਾਂ ਨੇ ਪਹਿਲਾਂ ਇੱਦਾਂ ਬਰੀਕ ਬਰੀਕ ਕੱਟ ਲਿਆ ਤੇ ਵਿੱਚ ਆਲੂ ਵੀ ਕੱਟ ਲੈਣੇ ਆਪਾਂ ਨੇ, ਦੋ ਤਿੰਨ ਆਲੂ ਕੱਟ ਲਏ ਤੇ ਇੱਕ ਸਾਈਡ ਤੇ ਲਸਣ ਪਿਆਜ਼ ਜਿਹੜਾ ਬਰੀਕ ਬਰੀਕ ਕੱਟ ਲਿਆ ਤੜਕੇ ਲਈ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੈਸ 'ਤੇ ਜਿਹੜੇ ਬਰਤਨ 'ਚ ਬਣਾਉਣੀ ਹੈਗੀ ਉਹਨੂੰ ਗਰਮ ਕਰ ਲਵਾਂਗੇ, ਫਿਰ ਇਹਦੇ ਵਿੱਚ ਤੇਲ ਪਾਵਾਂਗੇ। ਕੜਛੀ ਆਪਾਂ ਨੇ ਇੱਕ ਕੜਛੀ ਵਾਂਗੂ ਤੇਲ ਦੀ ਜਿਹੜੀ ਪਾ ਲਈ। ਹੁਣ ਇਹਨੂੰ ਗਰਮ ਹੋਣ ਦੇਵਾਂਗੇ ਚੰਗੀ ਤਰ੍ਹਾਂ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਤੇਲ ਦਾ ਕਲਰ ਵੀ ਚੇਂਜ ਹੋ ਗਿਆ। ਇਸ ਤੋਂ ਬਾਅਦ ਆਪਾਂ ਅੱਧਾ ਚਮਚਾ ਜੀਰੇ ਦਾ ਪਾਉਣਾ। ਜੀਰਾ ਪਾਉਣ ਤੋਂ ਬਾਅਦ ਇਹਦੇ ਵਿੱਚ ਸਭ ਆਪਾਂ ਲਸਣ ਪਿਆਜ਼ ਪਾਵਾਂਗੇ। ਇਹਨੂੰ ਬਾਹਲਾ ਨਹੀਂ ਭੁੰਨਣਾ, ਹਲਕਾ ਜਿਹਾ ਭੁੰਨਾਂਗੇ। ਲਸਣ ਪਿਆਜ਼ ਆਪਣਾ ਭੁੱਜ ਚੁੱਕਾ। ਹੁਣ ਇਹਦੇ ਵਿੱਚ ਆਪਾਂ ਨੇ ਕੱਟੀ ਹੋਈ ਸਬਜ਼ੀ ਪਾਉਣੀ ਹੈਗੀ ਆਪਣੀ ਤੇ ਮਿਕਸ ਕਰਾਂਗੇ ਥੋੜ੍ਹੀ ਥੋੜ੍ਹੀ ਪਾ ਕੇ। 1-2 ਮਿੰਟ ਲਈ ਆਪਾਂ ਢੱਕ ਦਾਂਗੇ, ਸਬਜ਼ੀ ਜਿਹੜੀ ਥੋੜ੍ਹੀ ਹੋ ਜੂਗੀ। 1-2 ਮਿੰਟਾਂ ਲਈ ਆਪਾਂ ਸਬਜ਼ੀ ਨੂੰ ਇੱਦਾਂ ਢੱਕ ਕੇ ਰੱਖ ਦੇਵਾਂਗੇ। ਫਿਰ ਇਹਦੇ ਵਿੱਚ ਨਾ ਹਿਲਾਉਣੀ ਸੌਖੀ ਹੋ ਜੂਗੀ, ਥੱਲੇ ਜੇ ਨੂੰ ਬੈਠ ਹੀ ਜਾਊਗੀ। ਹੁਣ ਆਪਣੇ ਤੋਂ ਦੇਖੋ ਹਿੱਲ ਨਹੀਂ ਰਹੀ, ਡੁੱਲ ਰਹੀ ਹੈਗੀ ਨਾ, ਇਸ ਲਈ ਇਹਨੂੰ ਢੱਕ ਦਾਂਗੇ ਚੰਗੀ ਤਰ੍ਹਾਂ। ਹਾਂਜੀ, 1-2 ਮਿੰਟਾਂ ਬਾਅਦ ਆਪਣੀ ਸਬਜ਼ੀ ਦਾ ਕਲਰ ਵੀ ਚੇਂਜ ਹੋ ਗਿਆ ਤੇ ਦੇਖੋ ਕਿੰਨੀ ਆਸਾਨੀ ਨਾਲ ਜਿਹੜੀ ਮਿਕਸ ਹੋ ਰਹੀ ਹੈਗੀ, ਅੱਗੇ ਨਾਲੋਂ ਘੱਟ ਗਈ। ਇਸ ਤਰੀਕੇ ਨਾਲ ਗੈਸ ਦੀ ਫਲੇਮ ਆ ਜਿਹੜੀ ਵੱਧ ਰੱਖਾਂਗੇ। ਆਪਾਂ ਸਬਜ਼ੀ ਨੂੰ ਭੁੰਨਾਂਗੇ ਇਸੇ ਤਰੀਕੇ ਨਾਲ 5-6 ਮਿੰਟਾਂ ਲਈ ਢੱਕ ਕੇ, ਵਿੱਚ ਦੀ ਆਪਾਂ ਚੈੱਕ ਕਰਦੇ ਰਹਾਂਗੇ। ਦੇਖੋ ਜੀ, ਆਪਣੀ ਸਬਜ਼ੀ ਜਿਹੜੀ ਪੱਕਦੀ ਨੂੰ 5 ਕੁ ਮਿੰਟ ਹੋ ਗਏ, ਇਸ ਤਰੀਕੇ ਨਾਲ ਹੋ ਗਈ ਹੁਣ ਆਪਣੀ ਸਬਜ਼ੀ ਅਜੇ ਪਰ ਥੋੜ੍ਹੀ ਜਿਹੀ ਕੱਚੀ ਹੈਗੀ। ਇਹਦੇ ਵਿੱਚ ਕੇਰਾ ਪਾਣੀ ਨਿਕਲ ਕੇ ਜਿਹੜਾ ਸੁੱਕ ਗਿਆ ਆਪਣੇ ਆਪ। ਹੁਣ ਨਾ ਆਪਾਂ ਇਕੱਲਾ ਨਮਕ ਪਾਵਾਂਗੇ ਇਹਦੇ ਵਿੱਚ। ਸਵਾਦ ਅਨੁਸਾਰ ਜਿਹੜਾ ਤੁਸੀਂ ਨਮਕ ਹੈਗਾ ਪਾ ਲੈਣਾ। ਆਪਾਂ ਨੇ ਇੱਥੇ 1.5 ਚਮਚਾ ਐਡ ਕਰਿਆ। ਫਿਰ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ।
ਗੈਸ ਦੀ ਫਲੇਮ ਆ ਜਿਹੜੀ ਆਪਣੇ ਘੱਟ ਰੱਖੀ ਹੋਈ ਆ। ਹੁਣ ਇੱਕ ਵਾਰੀ ਇਹਨੂੰ ਆਪਾਂ ਫੇਰ ਢੱਕ ਲਾਂਗੇ, ਜਿੰਨਾ ਕੁ ਪਾਣੀ ਨਿਕਲਣਾ ਹੋਊਗਾ ਸਾਰਾ ਨਿਕਲ ਕੇ ਦੁਬਾਰਾ ਸੁੱਕ ਜਾਣਾਗਾ ਤੇ ਆਪਣੀ ਸਬਜ਼ੀ ਜਿਹੜੀ ਰੈਡੀ ਹੋ ਜੂ। ਫਿਰ ਆਪਾਂ ਹੋਰ ਮਸਾਲੇ ਪਾਵਾਂਗੇ ਇਹਦੇ ਵਿੱਚ। ਹਾਂਜੀ, ਇਹਦੇ ਵਿੱਚ ਦੇਖੋ ਪਾਣੀ ਜਿਹਾ ਨਿਕਲ ਕੇ ਦੁਬਾਰਾ ਫੇਰ ਸੁੱਕ ਕੇ, ਨਮਕ ਨਾਲ ਨਾਲ ਜਿਹੜੀ ਸਬਜ਼ੀ ਆਪਣੇ ਪਾਣੀ ਛੱਡ ਜਾਂਦੀ ਹੈਗੀ, ਉਹ ਦੁਬਾਰਾ ਸੁੱਕ ਗਿਆ। ਵਿੱਚ ਵਿੱਚ ਦੀ ਚੈੱਕ ਕਰਦੇ ਰਹਿਣਾ ਚਾਹੀਦਾ ਆਪਾਂ ਨੂੰ, ਹਿਲਾਉਂਦੇ ਰਹਿਣਾ ਚਾਹੀਦਾ। ਹਾਂਜੀ, ਦੇਖੋ ਆਪਣੇ ਆਲੂ ਨੇ ਜਿਹੜੇ ਪੱਕ ਗਏ, ਬਿਲਕੁਲ ਆਸਾਨੀ ਨਾਲ ਟੁੱਟ ਰਹੇ ਨੇ ਤੇ ਆਪਣੀ ਸਬਜ਼ੀ ਜਿਹੜੀ ਰੈਡੀ ਹੋ ਗਈ ਤੇ ਪੱਤਾ ਗੋਭੀ ਦਾ ਵੀ ਜਿਹੜਾ ਕਲਰ ਆ ਚੇਂਜ ਹੋ ਗਿਆ। ਹੁਣ ਇਸ ਸਟੇਜ 'ਤੇ ਆਪਾਂ ਪਹਿਲਾਂ ਨਮਕ ਪਾ ਲਿਆ ਸੀ, ਅੱਧਾ ਕੁ ਚਮਚਾ ਮਿਰਚ ਦਾ ਪਾਵਾਂਗੇ। ਤੁਸੀਂ ਜਿੰਨਾ ਤਿੱਖਾ ਖਾਂਦੇ ਹੋ ਉਸ ਹਿਸਾਬ ਨਾਲ ਮਿਰਚ ਪਾ ਲਿਓ। ਇੱਕ ਚਮਚਾ ਆਪਾਂ ਹਲਦੀ ਦਾ ਐਡ ਕਰਾਂਗੇ। ਹਾਂਜੀ, ਆਪਾਂ ਇੱਕ ਚਮਚੇ ਵਾਂਗੂ ਹਲਦੀ ਜਿਹੜੀ ਐਡ ਕਰ ਲਈ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। 1-2 ਮਿੰਟਾਂ ਲਈ ਹੋਰ ਪਕਾਵਾਂਗੇ, ਨੰਗੀ ਰੱਖ ਕੇ ਪਕਾਵਾਂਗੇ। ਹੁਣ ਆਪਾਂ ਇਹਨੂੰ ਢੱਕਦੇ ਨਹੀਂ। ਸਬਜ਼ੀ ਆਪਣੀ ਬਣ ਕੇ ਰੈਡੀ ਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਧਨੀਆ ਪਾਵਾਂਗੇ, ਚੰਗੀ ਤਰ੍ਹਾਂ ਧੋ ਕੇ ਪਾਵਾਂਗੇ ਧਨੀਆ ਜਿਹੜਾ ਆਪਣਾ, ਤੇ ਇਹਨੂੰ ਮਿਕਸ ਕਰ ਦਾਂਗੇ। ਹੁਣ ਤੁਸੀਂ ਗਰਮਾ ਗਰਮ ਰੋਟੀ ਨਾਲ ਜਿਹੜੀ ਇਹ ਸਬਜ਼ੀ ਆਪਣੀ ਖਾ ਸਕਦੇ ਹੋ। ਹਾਂਜੀ, ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਪਲੀਜ਼। ਥੋੜ੍ਹੀ ਜਿਹੀ ਕੈਮਰਾ ਹਿੱਲਣ ਦੀ ਦਿੱਕਤ ਆ ਗਈ, ਆਪਣੇ ਲਈ ਕੋਈ ਸਟੈਂਡ ਵਗੈਰਾ ਨਹੀਂ ਹੈਗਾ, ਤਾਂ ਇਗਨੋਰ ਕਰਿਓ। I hope ਕਿ ਤੁਹਾਨੂੰ ਸਮਝ ਆ ਗਿਆ ਵੀ ਮੈਂ ਕਿੱਦਾਂ ਬਣਾਉਂਦੇ ਹੈਗੇ ਆਪਾਂ ਸਬਜ਼ੀ। ਦੇਖੋ, ਜਿਹੜੇ ਰੈਗੂਲਰ ਘਰਾਂ ਦੇ ਵਿੱਚ ਸਬਜ਼ੀ ਬਣਦੀ ਹੈਗੀ, ਇਸ ਤਰੀਕੇ ਨਾਲ ਹੀ ਬਣਦੀ ਹੈ। ਬਾਹਲੇ ਮਸਾਲੇ ਐਡ ਕਰਨ ਨਾਲ ਜਿਹੜਾ ਤੇਜ਼ਾਬ ਵਗੈਰਾ ਬਣਦਾ ਰਹਿੰਦਾ ਤੇ ਆਪਾਂ ਜੇ ਬੇਸਿਕ ਮਸਾਲੇ ਹੀ ਪਾਵਾਂਗੇ ਤਾਂ ਸਬਜ਼ੀ ਆਪਣੀ ਵੀ ਬਹੁਤ ਟੇਸਟੀ ਲੱਗਦੀ ਹੈ, ਐਵੇਂ ਲੱਗਦਾ ਗਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਿਲਕੁਲ ਸੌਖੇ ਤਰੀਕੇ ਨਾਲ ਜਿਹੜੀ ਆਪਾਂ ਨੇ ਤੁਹਾਡੇ ਨਾਲ ਇਹ ਰੈਸਪੀ ਸ਼ੇਅਰ ਕਰੀ ਹੈ ਬੰਦ ਗੋਭੀ ਦੀ। ਦੇਖੋ ਕਿੰਨੀ ਸੋਹਣੀ ਜਿਹੜੀ ਸਬਜ਼ੀ ਆਪਣੀ ਰੈਡੀ ਹੋ ਗਈ ਆ, ਖਾਣ 'ਚ ਵੀ ਬਹੁਤ ਟੇਸਟੀ ਲੱਗਦੀ ਹੈਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵੀਡੀਓ ਜਿਹੜੀ ਲੈ ਕੇ ਆ ਸਕੀਏ। Thank you all of you.